ਹੁਣ ਚੰਡੀਗੜ੍ਹ, ਮੁਹਾਲੀ, ਪੰਚਕੂਲਾ ਦੇ ਵਿੱਚ ਵੀ ਹੜ੍ਹਾਂ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਘੱਗਰ ਨਦੀ ਦੇ ਵਿੱਚ ਪਾਣੀ ਦਾ ਪੱਧਰ ਤੇਜ਼ੀ ਦੇ ਨਾਲ ਵਧਣ ਅਤੇ ਪੂਰੇ ਖੇਤਰ ਦੇ ਵਿੱਚ ਭਾਰੀ ਮੀਂਹ ਤੇ ਸੁਖਨਾ ਝੀਲ ਦੇ ਫਲੱਡ ਗੇਟ ਖੋਲ੍ਹਣ ਤੋਂ ਬਾਅਦ ਮੁਹਾਲੀ, ਪੰਚਕੂਲਾ ਅਤੇ ਚੰਡੀਗੜ੍ਹ ਦੇ ਅਧਿਕਾਰੀਆਂ ਨੇ ਹੜ੍ਹਾਂ ਦੀਆਂ ਚੇਤਾਵਨੀਆਂ ਜਾਰੀ ਕੀਤੀਆਂ ਨੇ। ਘੱਗਰ ਨਦੀ ਹਿਮਾਚਲ ਪ੍ਰਦੇਸ਼ ਤੋਂ ਨਿਕਲਦੀ ਹੈ ਅਤੇ ਪੰਜਾਬ ਦੇ ਵਿੱਚੋਂ 165 ਕਿਲੋਮੀਟਰ ਦਾ ਰਸਤਾ ਤੈਅ ਕਰਦੀ ਹੈ ਅਤੇ ਮੁਹਾਲੀ ਦੇ ਮੁਬਾਰਕਪੁਰ ਪਿੰਡ ਵਿੱਚ ਸੂਬੇ ਦੇ ਵਿੱਚ ਦਾਖਲ ਹੁੰਦੀ ਹੈ ਇਸ ਪਿੰਡ ਤੋਂ, ਜਿੱਥੇ ਇਸ ਨੇ ਸ਼ੁੱਕਰਵਾਰ ਨੂੰ ਕੁਝ ਨੁਕਸਾਨ ਪਹੁੰਚਾਇਆ ਹੈ। ਡੇਰਾਬੱਸੀ, ਜਿਹੜਾ ਕਿ ਮੁਹਾਲੀ ਜ਼ਿਲ੍ਹੇ ਦੇ ਵਿੱਚ ਆਉਂਦਾ ਹੈ, ਉਸ ਦੇ ਵਿੱਚ ਘੱਗਰ ਦੇ ਨਾਲ ਲੱਗਦੇ 9 ਪਿੰਡਾਂ ਨੂੰ ਹਾਈ ਅਲਰਟ ਤੇ ਰੱਖਿਆ ਗਿਆ ਹੈ। ਸਵੇਰੇ 8 ਵਜੇ ਘੱਗਰ ਦੇ ਵਿੱਚ ਪਾਣੀ ਦਾ ਵਹਾਅ 70,000 ਕਿਊਸਿਕ ਨੂੰ ਪਾਰ ਕਰ ਗਿਆ ਹੈ, ਜਿਸ ਦੇ ਨਾਲ ਸਥਾਨਕ ਅਧਿਕਾਰੀਆਂ ਨੇ ਤੁਰੰਤ ਕਾਰਵਾਈ ਕੀਤੀ ਹੈ। ਦੂਜੇ ਪਾਸੇ ਰਾਤ ਭਰ ਭਾਰੀ ਮੀਂਹ ਦੇ ਕਰਕੇ ਪੰਚਕੂਲਾ ਜ਼ਿਲ੍ਹੇ ਦੇ ਕੁਝ ਹਿੱਸਿਆਂ ਦੇ ਵਿੱਚ ਇੱਕ ਵਾਰ ਫਿਰ ਜਨਜੀਵਨ ਪ੍ਰਭਾਵਿਤ ਕੀਤਾ ਹੈ ਨੇ ਔਰ ਬਰਵਾਲਾ ਨੇੜੇ ਸਥਿਤ ਖਤੌਲੀ ਦੇ ਵਿੱਚ ਪਾਣੀ ਦੇ ਤੇਜ਼ ਵਹਾਅ ਕਾਰਨ ਸਥਾਨਕ ਪੁਲ ਦੇ ਨਾਲ ਲੱਗਦੀ ਸੜਕ ਢਹਿ ਗਈ ਹੈ। ਰਿਪੋਰਟ ਦੇ ਮੁਤਾਬਕ ਮੀਂਹ ਦਾ ਪਾਣੀ ਪੁਲ ਦੇ ਹੇਠਾਂ ਅਤੇ ਆਲੇ ਦੁਆਲੇ ਤੇਜ਼ੀ ਦੇ ਨਾਲ ਵਹਿ ਰਿਹਾ ਸੀ, ਜਿਸ ਕਾਰਨ ਮਿੱਟੀ ਦਾ ਇੱਕ ਵੱਡਾ ਹਿੱਸਾ ਖੁਰ ਗਿਆ ਅਤੇ ਅਖੀਰ ਨੂੰ ਸੜਕ ਥੱਲੇ ਧੱਸ ਗਈ। ਨਤੀਜੇ ਵਜੋਂ ਪਿੰਡ ਵਾਸੀਆਂ ਨੂੰ ਹੁਣ ਆਉਣ ਜਾਣ ਦੇ ਵਿੱਚ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਾਰਨ ਇਲਾਕੇ ਦੇ ਅੰਦਰ ਬਾਹਰ ਆਣਾ ਜਾਣਾ ਜਿਹੜਾ ਔਖਾ ਹੋ ਗਿਆ ਹੈ। ਅਧਿਕਾਰੀ ਨੁਕਸਾਨ ਦਾ ਮੁਲਾਂਕਣ ਕਰ ਰਹੇ ਨੇ ਅਤੇ ਸਥਾਨਕ ਲੋਕਾਂ ਨੂੰ ਅਗਲੇ ਹੁਕਮਾਂ ਤੱਕ ਪ੍ਰਭਾਵਿਤ ਰਸਤੇ ਦੀ ਵਰਤੋਂ ਕਰਨ ਤੋਂ ਬਚਣ ਦੀ ਸਲਾਹ ਦੇ ਰਹੇ ਨੇ। ਇਸ ਤੋਂ ਇਲਾਵਾ ਅੱਜ ਪੂਰੇ ਦਿਨ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਘਟਨਾਵਾਂ ਸਾਹਮਣੇ ਆਈਆਂ, ਕਿਉਂਕਿ ਸਿਆਸੀ ਪਾਰਟੀਆਂ ਦੀ ਜੇਕਰ ਗੱਲ ਕਰੀਏ, ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਜ਼ਰੂਰ ਕਰ ਰਹੇ ਨੇ, ਪਰ ਗਰਾਊਂਡ ਤੋਂ ਜਿਹੜੀਆਂ ਤਸਵੀਰਾਂ ਆਉਂਦੀਆਂ ਨੇ ਉਹ ਤਸਵੀਰਾਂ ਜਿਹੜੀਆਂ ਆਮ ਲੋਕਾਂ ਨੂੰ ਝੰਜੋੜ ਕੇ ਰੱਖ ਦਿੰਦੀਆਂ ਨੇ। ਹੜ੍ਹਾਂ ਦੇ ਵਿੱਚ ਬਹੁਤ ਸਾਰੇ ਨੁਕਸਾਨ ਹੋ ਰਹੇ ਨੇ। ਸੋ ਅੱਜ ਇੱਕ ਤਸਵੀਰ ਐਸੀ ਸਾਹਮਣੇ ਆਈ ਜਿਸ ਦੇ ਵਿੱਚ ਹੜ੍ਹ ਦੇ ਵਿੱਚ, ਮਤਲਬ ਹੜ੍ਹ ਵਾਲੀ ਪਰਿਸਥਿਤੀ ਦੇ ਵਿੱਚ ਖੜਾ ਇੱਕ ਪੁਲਿਸ ਮੁਲਾਜ਼ਮ ਜਿਹੜਾ ਸੀ ਉਹ ਬੇਹੋਸ਼ ਹੋ ਗਿਆ ਅਤੇ ਨਾਲ ਦੇ ਉਸਦੇ ਸਾਥੀ ਸੀ ਜਿਹੜੇ ਉਸ ਨੂੰ ਛੱਡ ਕੇ ਚਲੇ ਗਿਆ ਔਰ ਇੱਕ ਨੌਜਵਾਨ ਦੇ ਵੱਲੋਂ ਉਸ ਨੂੰ ਚੁੱਕ ਕੇ ਉਹਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਅੱਜ ਪੂਰੇ ਦਿਨ ਭਰ ਦੇ ਵਿੱਚ ਇਹ ਤਸਵੀਰ ਜਿਹੜੀ ਹੈ ਲਗਾਤਾਰ ਵਾਇਰਲ ਹੋ ਰਹੀ ਹੈ, ਤੁਹਾਨੂੰ ਵੀ ਦਿਖਾਉਂਦੇ ਹਾਂ ਉਹ ਵੀਡੀਓ।
ਉਹਦਾ ਪਰਿਵਾਰ ਆ ਸਾਰਾ ਡੇਰੇ ਦੇ ਕਰਕੇ, ਇਸ ਕਰਕੇ ਉਹ ਵਿਚਾਰਾ ਘਬਰਾ ਗਿਆ। ਉਹ ਮੇਰੇ ਵੀਰ, ਓ ਯਾਰ ਤੁਸੀਂ ਰਾਤ ਕਰ ਦਿਓ, ਆ ਰਾਤ ਕਰ ਦਿਓ। ਤੁਹਾਨੂੰ ਕਿੰਨੀਆਂ ਆਵਾਜ਼ਾਂ ਮਾਰੀਆਂ, ਤੁਹਾਡਾ ਪੁਲਿਸ ਵਾਲਾ ਹੀ ਆ।
ਇਸ ਤੋਂ ਇਲਾਵਾ ਅੱਜ ਇੱਕ ਵੀਡੀਓ ਖਰੜ ਤੋਂ ਸਾਹਮਣੇ ਆਈ, ਜਿਸ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਸੜਕ ਦੇ ਉੱਪਰ ਖੜੇ ਹੋ ਕੇ ਇੱਕ ਵੀਡੀਓ ਬਣਾਈ ਗਈ ਹੈ ਔਰ ਟੁੱਟੀ ਹੋਈ ਸੜਕ ਹੋਇਆ, ਉਹਦੇ ਉੱਪਰ ਹੋਇਆ ਐਕਸੀਡੈਂਟ ਬਹੁਤ ਕੁਝ ਬਿਆਨ ਕਰਦਾ, ਜਿਸ ਦੇ ਵਿੱਚ ਉਸ ਵਿਅਕਤੀ ਨੇ ਵੀਡੀਓ ਦੇ ਵਿੱਚ ਕਿਹਾ ਹੈ ਕਿ ਮੈਂ ਖਰੜ ਬੋਲਦਾ। ਤੁਹਾਨੂੰ ਦਿਖਾਉਂਦੇ ਹਾਂ ਵੀਡੀਓ।
ਮਾਨਯੋਗ ਮੁੱਖ ਮੰਤਰੀ ਜੀ, ਮੈਂ ਖੈੜ ਬੋਲਦਾ, ਲਾਂਡਰਾ ਰੋਡ ਤੇ ਬੋਲਦਾ। ਆਹ ਦੇਖ ਲਓ ਜੀ ਕਿਆ ਹਾਲ ਹੋ ਰਿਹਾ ਉਰਾਂ। ਥਮ ਮੁੱਖ ਮੰਤਰੀ ਆ ਪੰਜਾਬ ਕੇ, ਐਮਪੀ ਥਾਰਾ, ਐਮਐਲਏ ਥਾਰਾ ਖੈੜ ਕਾ, ਔਰ ਮੇਅਰ ਐਮਸੀ ਵੀ ਥਾਰੇ, ਫਿਰ ਤੁਸੀਂ ਕਿਆ ਸੋਚਦੇ ਪਏ ਆ ਵੀ ਕਦ ਕੰਮ ਕਰਾਉਣਾ ਆਪਾਂ ਨੇ? ਆ ਲਾਂਡਰਾ ਰੋਡ 'ਪਾ ਹਾਲ ਦੇਖ ਲਓ ਜੀ ਕਿਆ ਹੋ ਰਿਹਾ ਉਹਦਾ। ਕਿਆ ਗੱਲ, ਤੁਸੀਂ ਸੁੱਤੇ ਪਏ ਆ ਜੀ ਭਗਵੰਤ ਮਾਨ ਸਾਹਿਬ? ਕਿ ਸਾਡੀਆਂ ਵੋਟਾਂ ਦਾ ਕਹਾਣਾ ਮਾਣ ਆਦਰ ਹੈ ਜੀ, ਤੁਸੀਂ ਸਾਨੂੰ ਜਿਤਾਇਆ, ਮੇਰੇ ਵੱਲੋਂ ਮਾਣ ਆਦਰ ਤੁਹਾਨੂੰ ਦੇ ਰਹੇ ਹਾਂ ਅਸੀਂ ਖੈੜ ਵਾਲਿਆਂ ਨੂੰ। ਆਹ ਦੇਖੋ ਕਿਆ ਹਾਲ ਹੈ, ਕਿੰਨੀ ਦੁਨੀਆ ਪਰੇਸ਼ਾਨ ਹੋ ਰਹੀ ਆ। ਟੈਂਕਰ ਪਲਟਿਆ ਪਿਆ ਲਾਂਡਰਾ ਰੋਡ 'ਤੇ, ਐਡੇ ਐਡੇ ਟੋਏ ਆ ਜੀ, ਬੰਦੇ ਗਿਰਦੇ ਪਏ ਆ, ਬੁਰਾ ਹਾਲ। ਪਤਾ ਨਹੀਂ ਕਿੰਨੇ ਕੁ ਬੰਦੇ ਟੋਇਆਂ ਵਾਂ ਗਿਰਦੇ ਆ। ਭਗਵੰਤ ਮਾਨ ਸਾਹਿਬ, ਤੁਸੀਂ ਆਪ ਹੀ ਕਹੀਂ ਸਕੂਟਰ ਮੋਟਰਸਾਈਕਲ ਕਰਕੇ ਨਿਕਲ ਕੇ ਦਿਖਾ ਦਿਓ ਉਹਨਾਂ ਨੂੰ, ਹੋਰ ਛੱਡੋ। ਇਹ ਵੀਡੀਓ ਮੈਂ ਤਾਂ ਬਣਾ ਰਿਹਾ, ਤੁਹਾਡੇ ਘਰ ਮਾੜਾ ਮੋਟਾ ਤੁਸੀਂ ਸੋਚਣਾ ਮਜਬੂਰ ਹੋਣਾ, ਤੁਹਾਡੇ ਕੋਲ ਵੀਡੀਓ ਪਹੁੰਚਿਆ ਹੈ ਵੀ ਹੋ ਕਿਆ ਰਿਹਾ ਹੈ। ਜ਼ਿਲ੍ਹਾ ਮੋਹਾਲੀ ਹੈ, ਮੋਹਾਲੀ ਜ਼ਿਲ੍ਹੇ ਦਾ ਖੈੜ ਸ਼ਹਿਰ ਹੈ ਜੀ, ਕੋਈ ਪਿਛੜਿਆ ਹੋਇਆ ਇਲਾਕਾ ਨਹੀਂ ਹੈਗਾ, ਫਿਰ ਵੀ ਆਹ ਹਾਲ ਹੋ ਰਿਹਾ ਉਰੇ।